ਆ ਲਓ ਜੀ, ਆ ਲਓ।
ਸਾਰੇ ਬੰਦੇ
ਸ਼ੋਪਿੰਗ।
ਲੈ
ਇਹਨੇ ਫੜ ਲਏ ਹੋਣੇ ਆ।
ਆਟੋਗ੍ਰਾਫ ਦੇਣ ਲੱਗਿਆ ਉਹਦਾ ਪਹਿਲਾਂ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਹਾਜ਼ਰ ਹੋਇਆ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਤੇ ਨਾਲੇ ਪ੍ਰਾਹੁਣੇ ਆਉਣੇ ਆ ਸਾਡੇ, ਤੇ ਹੁਣੇ ਹੁਣੇ ਆਇਆ ਸੀ ਤਾਇਆ ਦੱਸਣ ਵੀ ਆਉਣਾ ਵਾ, Australia ਗਏ ਸੀ ਮਾਮੇ ਹੁਣੀ, ਉਹਨਾਂ ਨੇ ਆਉਣਾ।
ਇੱਕ ਸਾਡੇ ਉਹਨੇ ਪ੍ਰਾਹੁਣੇ।
ਤੇ ਉਹ ਦੇਖੋ ਮੰਮੀ ਛਾਪੀਆਂ ਲਈ ਆਉਂਦੀ।
ਹੈਂ, ਗੱਡੀ ਥੋੜੀ ਪਿੱਛੇ ਕਰ।
ਹਾਂ ਕਰਨ ਨਿੱਕੇ ਮਾਮੇ ਹੁਣਾਂ ਨੇ ਆਉਣਾ।
ਕਦੋਂ ਕਦੋਂ
ਫੋਨ ਆਇਆ ਸੀ, ਉਹ ਫੋਨ ਆਇਆ ਉਧਰ।
ਕਦੋਂ ਕਦੋਂ ਆਉਣਾ?
ਬਸ ਬਾਜੂ ਆਣੇ ਆ, ਉੱਥੋਂ ਆਉਣਾ। ਰੋਟੀ ਰੋਟੀ ਪਕਾ ਲਓ ਕਹਿੰਦਾ ਡੈਡੀ
ਕਿਹਦੇ?
ਆਪਦੇ ਲਈ।
ਅੱਛਾ, ਤੇ ਪਕਾਈਏ, ਖਾਈਏ ਫਿਰ। ਹੈਂ,
ਅੱਜ ਫਿਰ ਚੁੱਲ੍ਹੇ ਤੇ ਰੋਟੀਆਂ ਲਾਉਣਗੀਆਂ। ਦੀਵਾਲੀ ਆਪਣੀ ਟੱਪ ਗਈ। ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਦੀਵਾਲੀ ਕਿੱਦਾਂ ਲੰਘੀ। ਸਾਡੇ ਵੀ ਠੀਕ ਲੰਘੀ, ਵਧੀਆ ਲੰਘੀ, ਜਿੰਨੀ ਕੁ ਹੈਗੀ ਸੀ, ਜਿੰਨੀ ਕੁ ਅਸੀਂ ਮਨਾਈ ਹੈ ਓਡੀ ਕੁ ਵਧੀਆ ਲੰਘੀ। ਤੇ ਸਰਵ ਦੀ ਪਹਿਲੀ ਦੀਵਾਲੀ ਸੀਗੀ। ਤੇ ਹੋਰ ਹੋਰ ਕੀ ਦੱਸੀਏ?
ਹੋਰ ਕੀ ਦੱਸਣਾ? ਲੱਡੂ ਬਣਾਏ ਅਸੀਂ, ਲੱਡੂ ਖਾਦੇ,
ਅਸੀਂ ਲੱਡੂ ਬਣਾਏ ਆ, ਮਟਰ ਬਣਾਏ ਆ, ਹੋਰ
ਦੇਸੀ ਘਿਓ 'ਚ ਬਣਾਏ ਲੱਡੂ, ਮਟਰ ਬਣਾਏ, ਪਕੌੜੇ ਬਣਾਏ,
ਅੱਛਾ, ਤੇ ਨਾਲੇ ਅਸੀਂ ਹਾਂ ਪਕੌੜੇ ਬਣਾਏ ਸੀ। ਪਕੌੜੇ ਤਾਂ ਖਾ ਲਏ ਹੁਣ ਸਾਰੇ ਕਿ ਪਏ ਆ।
ਬ੍ਰੈਡ ਵਾਲੇ ਫਿਰ ਦੂਜੇ ਖਾਦੇ ਗਏ, ਅੱਜ ਖਾਦੇ ਨੀ।
ਤਿੰਨ ਚਾਰ ਰੈਸਪੀ ਬਣਾਈਆਂ ਸੀ ਅਸੀਂ।
ਬਸ ਇੰਨੀਆਂ ਕੁ ਬਣਾਈਆਂ, ਇੰਨੀਆਂ ਕੁ ਖਾਧੇ।
ਪਕੌੜੇ ਦਿਖਾਇਆ ਨਹੀਂ, ਫਿਰ ਵਲੋਗ ਬੜਾ ਵੱਡਾ ਬਣ ਗਿਆ ਇਸ ਦਾ।
ਪਕੌੜੇ ਸਾਰੇ ਹੀ ਖਾਂਦੇ ਆ, ਸਾਰੇ ਬਣਾਉਂਦੇ ਆ ਹਨਾ।
ਉਹੀ ਤਾਂ ਗੱਲ ਆ ਨਾ।
ਮੰਮੀ ਆਟਾ ਗੁੰਨਦੀ ਹੈ ਕਿ ਕਿ ਮੰਮੀ ਆਟਾ ਵੀ ਗੁੰਨਦੀ ਗੁੰਨਦੀ, ਕੁਰਸੀ ਤੇ ਬਹਿ ਕੇ ਆਟਾ ਮੰਜੇ ਤੇ ਰੱਖਿਆ, ਕਮੈਂਟ ਕਰਨ ਵਾਲਿਆਂ ਨੇ ਮਿੰਟ ਚ ਹੀ ਕਰ ਇੱਕ ਥੱਲੇ ਬਹਿ ਕੇ ਆਟਾ ਨਹੀਂ ਗੁੰਨ ਹੁੰਦਾ।
ਮੰਮੀ। ਆਹੋ, ਉਹ ਤਾਂ ਕਹਿੰਦੇ ਸੀ ਥੱਲੇ ਬਹਿ ਕੇ ਨਹੀਂ ਰੋਟੀਆਂ ਪੱਕਦੀਆਂ।
ਪੱਕਦੀਆਂ ਪਕਾਉਂਦੇ ਹੀ ਰਹੇ ਆ, ਹੁਣ ਨਹੀਂ ਬਹਿ ਹੁੰਦਾ ਤਾਂ ਕੀ ਕਰੀਏ, ਔਖੇ ਹੋ ਕੇ ਬਹਿਨੇ।
ਹੂੰ, ਕਿਵੇਂ ਭਰ ਗਈ ਬਾਲਟੀ ਹੈ?
ਹੁਣ ਕੀ ਕਰਦੇ? ਕੀ ਕਰਦੇ? ਕਿੱਧਰ
ਮੈਂ ਕਿਹਾ ਉੱਧਰ ਚੱਲੀ ਆ,
ਕਿੱਧਰ? ਸਾਡੇ ਘਰੇ ਆਇਆ ਮੋਟਾ ਚੂਹਾ।
ਮੋਟਾ ਚੂਹਾ ਸਾਰੇ ਡੱਬੇ ਖਾ ਗਿਆ।
ਕੱਲ ਦੇ ਖਾਲੀ ਪਏ। ਮੈਂ ਇਹਨੂੰ ਮੈਂ ਕਿਹਾ, ਮੈਂ ਕਿਹਾ ਭਰ ਦੇ।
ਉਹ ਉਹਨੂੰ ਫੜਨ ਵਾਲਾ ਪਿੰਜਰਾ ਜਿਹਾ
ਮੈਂ ਆਟਾ ਗੁੰਨਦੀ ਆ,
ਲੈ ਆਓ ਹੈ।
ਪਕਾਉਣੀਆਂ ਹੀ ਆ ਹੁਣ।
ਉੱਤੋਂ ਡੋਲਿਆ ਵਾ।
ਆਟਾ।
ਮੈਂ ਮੈਂ ਕਿਤੇ ਲੀਕ ਕਰਨ ਲੱਗ ਗਿਆ। ਹੁਣ ਆ ਥੋੜਾ ਡੇਢ ਬਾਲਟੀ ਹੋਰ ਲੈ ਲਈ। ਹਾਂਜੀ, ਤੇ ਆਪਾਂ ਲੈ ਲਈ ਮਠਾਈ, ਕਾਜੂ, ਪਿਸਤਾ, ਬਦਾਮ ਸਾਰਾ ਕੁਝ ਲੈ ਲਿਆ। ਹੁਣ ਚੱਲੇ ਆਪਾਂ ਘਰੇ। ਸੋ ਮਾਮੇ ਹੁਣਾਂ ਨੂੰ ਵਾਹਵਾ ਟਾਈਮ ਬਾਅਦ ਆਉਣਾ, ਡੈਡੀ ਹੁਣਾਂ ਦੇ ਮਾਮੇ ਆ, ਤੇ ਤਾਂ ਕਰਕੇ ਬਸ ਹੁਣ ਚੱਲੇ ਆ ਘਰੇ, ਥੋੜਾ ਟਾਈਮ ਤੇ ਆਣਗੇ।
ਰਸ ਮਦਰ ਲੈ ਕੇ ਆਇਆ, ਦੂਜੇ ਤੋਂ ਦੂਜੇ ਤੇ ਜਾ ਕੇ ਲੈ ਕੇ ਆਇਆ ਕੇ ਆਇਆ।
ਵਧੀਆ ਹੁੰਦੀ ਆ।
ਥੋੜੇ ਚਾਹ ਪੀਣਗੇ ਤਾਂ ਵੀ ਠੀਕ ਹੈ, ਕੋਲਡ ਡਰਿੰਕ ਪੀਣਗੇ ਤਾਂ ਵੀ ਠੀਕ ਹੈ। ਜੇ ਕੋਲਡ ਡਰਿੰਕ ਪੀਣਗੇ ਫਿਰ ਮਠਾਈ ਆਪ ਖਾ ਲਾਂਗੇ।
ਪਹਿਲਾਂ ਤੂੰ ਖਾ ਹੀ ਲਾ। ਹਾਂ, ਤੂੰ ਖਾ ਹੀ ਲਾ।
ਹਾਂ,
ਹਾਂ ਪਹਿਲਾਂ ਹੈਂ।
ਮੈਂ ਕਹਿੰਦਾ ਇੱਕ ਮਿੰਟ ਚੈੱਕ ਨਾ ਕਰ ਲਈਏ ਆਪਾਂ।
ਹਾਂ, ਚੈੱਕ ਤਾਂ ਕਰਨਾ, ਚੈੱਕ ਤਾਂ ਕਰਨਾ ਚਾਹੀਦਾ ਵੀ ਖੱਟੀ ਵੀ ਹੋ ਸਕਦੀ। ਕਰੀ ਸੀ ਚੈੱਕ ਉੱਥੇ? ਹੈਂ,
ਢਾਈ ਢਾਈ ਸੌ ਗ੍ਰਾਮ ਹੀ ਲਿਆ ਮੈਂ।
ਚੱਲ ਕੋਈ ਨਹੀਂ, ਪਈ ਰਹੋ।
ਕਾਜੂ ਪਿਸਤਾ ਹਾਂ,
ਚੱਲ ਕੋਈ ਨਹੀਂ, ਬੰਦ ਖੋਲਾਂ।
ਢਾਈ ਢਾਈ ਸੌ ਗ੍ਰਾਮ, ਤਿੰਨ ਤਿੰਨ ਸੌ ਦੇ ਆ, ਗਿਆਰਾਂ ਸੌ ਤੇ ਤੇ ਚੌਦਾਂ ਸੌ ਰੁਪਏ ਦਾ।
ਚੱਲ ਕੋਈ ਨਹੀਂ, ਤੂੰ ਹੀ ਖਾਣੇ ਆ, ਤੂੰ ਹੀ ਖਾਣੇ ਆ।
ਹਾਂ, ਪ੍ਰਾਹੁਣਿਆਂ ਨੇ ਦੇਖੇ ਇੱਕ
ਪ੍ਰਾਹੁਣਿਆਂ ਦਾ ਤਾਂ ਬਾਜਾ ਆਪਦਾ ਰੱਜ
ਬਦਾਮ ਨਹੀਂ, ਰੋਸਟਡ ਹੈ ਜੀ, ਰੋਸਟਡ ਹੀ ਆ।
ਪਤਾ ਵਧੀਆ ਲੱਗਦਾ। ਬਾਅਦ ਚ ਨਾ ਹਮਕੇ ਜਿਹੇ ਹੋ ਜਾਂਦੇ ਆ।
ਖਾ ਲਾਂਗੇ, ਰੋਸਟਡ ਤੇ ਖਾਦੇ ਜਾਣਗੇ।
ਪੈਕਟ ਨਹੀਂ ਸੀ, ਪੈਕਟ ਜਿਵੇਂ ਹੁੰਦੇ ਦੂਜੇ, ਜਿਵੇਂ ਵਿਆਹ ਚ ਲੈਂਦੇ ਇਦਾਂ ਦੇ।
ਇਹਦਾ ਰੋਸਟਡ।
ਹੂੰ, ਇਦਾਂ ਦੇ ਸੀ ਨਾ ਵਿਆਹ 'ਚ, ਵਿਆਹ 'ਚ ਇਦਾਂ ਦੇ ਸੀ।
ਅੱਛਾ ਹਾਂ, ਵੈਸੇ ਰੋਸਟਡ ਸੀ।
ਹੂੰ।
ਚਲੋ ਚਲੋ ਅੱਗੇ ਚਲੋ, ਚੱਲ ਅੱਗੇ।
ਮੈਂ ਕਾਲ ਵਿੱਚ ਆਪਾਂ ਇੱਥੇ ਜਾਣਾ ਪੁੱਤ, ਨਾਲ ਹੀ ਜਾਣਾ।
ਸਤਿ ਸ਼੍ਰੀ ਅਕਾਲ।
ਅੱਛਾ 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 ਗੱਲ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ। ਲੱਭੂ ਤੇਰਾ ਸਾਰਾ ਮੈਂ ਵੀਡੀਓ ਚ ਦੇਖਦੀ ਹੁੰਦੀ ਆ।
ਅੱਛਾ ਅੱਛਾ ਅੱਛਾ, ਹਾਂਜੀ।
ਸਾਰੀਆਂ ਸਾਰੀਆਂ ਵਧਾਈਆਂ ਤੁਹਾਨੂੰ।
ਸਤਿ ਸ਼੍ਰੀ ਅਕਾਲ।
ਹਾਂਜੀ ਤੁਹਾਡੇ।
ਹਾਂਜੀ।
ਸ਼ੂਟਿੰਗ ਏਰੀਆ ਇੱਥੇ ਭਾਬੀ ਰੋਟੀਆਂ ਬਣਾਉਂਦੀ ਹੁੰਦੀ ਆ, ਖਾਂਦੇ ਹੁੰਦੇ ਦੋਨੋਂ ਜਣੇ।
ਦੋ ਕੱਪ
ਧਿਆਨ ਨਾਲ ਫੜੀ, ਵੱਡਾ ਵਾ ਗਲਾਸ।
ਹਾਂ,
ਦੋਨੋਂ ਪੱਕਾ
ਇਹ ਕਿਹੜੇ ਵਾਲਾ ਬੜਾ ਸਵਾਦ ਯਾਰ।
ਹਾਂਜੀ,
ਆਹ ਕਿਹੜੇ ਵਾਲਾ ਬੜਾ ਕਿਹਦੇ ਹੈ?
ਮਾਊਂਟਨ ਡਿਊ।
ਧਿਆਨ ਨਾਲ ਉੱਤੇ ਨਾ ਡੋਲੀ ਪਾਉਂਦੇ।
डर के आगे जीत है।
<laughs>
ਹਾਂ, ਆ ਲਓ ਜੀ, ਆ ਲਓ।
ਅਰੇ ਬਨ ਲੈ
ਇਹਨੇ ਫੜ ਲੈਣੇ ਆ।
ਆਟੋਗ੍ਰਾਫ ਦੇਣ ਲੱਗਿਆ ਉਹਦਾ ਪਹਿਲਾ। ਲੈ ਦੱਸ।
ਆਟੋਗ੍ਰਾਫ ਹੋ ਗਈ ਫੋਟੋ ਹੈ? ਨਹੀਂ ਨਹੀਂ, ਉਹ ਉਹ
ਯੂਟਿਊਬ ਬਲੌਗਰ ਮੇਨ ਬੰਦਾ ਆਈ ਆ,
ਹੈਂ?
ਬਾਹਰ ਖਿੱਚਣੀ ਹੈ,
ਹਾਂ, ਮਾਮਾ ਜੀ ਚੱਲ ਗਏ ਕਿ?
ਡੈਡੀ।
ਹਾਂ।
ਸਟੈਂਡ ਤੇ ਕਰ
ਲੈ ਭਾਬੀ ਦਾ ਵੀ ਆਟੋਗ੍ਰਾਫ।
ਕੀ ਕਰਨਾ?
ਮੰਮੀ ਹਿੰਦੀ ਸੈਨ।
ਸਾਈਨ ਕਰਦੇ ਭਾਬੀ ਬਸ।
ਮੰਮੀ ਹਿੰਦੀ ਮੰਮੀ ਮੰਮੀ ਹਿੰਦੀ ਚ ਦਊਗੀ।
ਹਾਂ, ਇਹ ਇੱਕ ਮਿੰਟ, ਓਏ ਇੱਕ ਮਿੰਟ ਭਾਬੀ, ਆ ਜਿਹੜੇ ਸਾਈਨ ਕੀਤੇ, ਤੁਹਾਡੀ ਜਿਹੜੀ ਕਮਾਈ ਆਉਂਦੀ ਨਾ, ਉਹ ਹੁਣ ਹਿੱਸਿਆਂ ਨੂੰ ਮਿਲ ਜਾਣਾ। ਸਾਈਨ ਕਰਾ ਲਿਆ ਸੀ ਕਾਗਜ਼ ਤੇ। ਉਹ ਇੱਕ ਮਿੰਟ,
ਕੋਈ ਨਹੀਂ, ਕੋਈ ਨਹੀਂ।
ਵਲੌਗ ਬਣਾ ਦੇ, ਸਾਡੇ ਫੇਵਰੇਟ
ਬਾਹਰ ਨੂੰ।
ਹੈ
ਫੈਨ ਸਾਡੇ ਸਿਗਨੇਚਰ ਲੈ ਕੇ ਗਏ।
ਹਾਂਜੀ ਹਾਂਜੀ।
ਕੋਈ
ਸੋ ਸਾਡੇ ਫਸਟ ਟਾਈਮ ਦਾ ਪਹਿਲਾ ਆਟੋਗ੍ਰਾਫ ਦਿੱਤਾ ਅੱਜ ਅਸੀਂ। ਇਹ ਡੈਡੀ ਦੇ ਮਾਮੇ ਹੋਣੀ ਸੀਗੇ ਤੇ ਮੰਮੀ ਨੇ ਵੀ ਦਿੱਤਾ। ਮੰਮੀ ਨੇ ਹਿੰਦੀ ਚ ਐਟ ਆਟੋਗ੍ਰਾਫ ਤੋਂ ਹਿੰਦੀ ਚ ਦਿੱਤਾ। ਇਹਨੂੰ ਇਹਨੂੰ ਕਹਿਣ ਵੀ ਆਟੋਗ੍ਰਾਫ ਦੇ ਦੇ, ਕਹਿੰਦੀ ਉਹ ਕੀ ਹੁੰਦਾ?
ਮੈਨੂੰ ਐ ਨਹੀਂ, ਕਮਾਲ ਆ, ਮੈਨੂੰ ਕੀ ਪਤਾ ਸੀ? ਮੈਂ ਕਿਹਾ ਕੀ ਹੁੰਦਾ, ਮੈਂ ਤੈਨੂੰ ਕਿਹਾ।
ਮੰਮੀ, ਜੇ ਤਾਂ ਤੂੰ ਕੋਈ ਆਟੋਗ੍ਰਾਫ ਲੈਣਾ ਨਹੀਂ ਤਾਂ ਕੀ ਕਿੱਦਾਂ ਦਾ ਕੀ ਆਟੋਗ੍ਰਾਫ?
ਹੁਣ ਤਾਂ ਮੈਨੂੰ ਪਤਾ ਵੀ ਇਹਨੂੰ ਕਹਿੰਦੇ, ਜਾਂ ਦੱਸਿਆ ਹੋਇਆ ਮੈਨੂੰ ਐ।
ਆਟੋਗ੍ਰਾਫ ਹੁੰਦਾ ਵਾ, ਆਟੋਗ੍ਰਾਫ ਹੁੰਦਾ ਵਾ ਇੰਗਲਿਸ਼ ਚ।
ਅੱਛਾ, ਮੈਂ ਤਾਂ
ਵੈਸੇ ਹੁਣ ਤਾਂ ਇੰਗਲਿਸ਼ ਆਉਣਾ ਨਹੀਂ ਸੀ,
ਆਉਂਦਾ ਨਹੀਂ।
ਫਿਰ ਹਿੰਦੀ ਹਿੰਦੀ ਮਾਰੀ ਆਪਾਂ ਤੇ ਜਸਵਿੰਦਰ ਕੌਰ।
ਹਿੰਦੀ ਚ ਦੱਸਤਾ, ਹਿੰਦੀ ਚ ਹੀ ਦੇਤਾ ਮੰਮੀ ਨੂੰ।
ਜਿਹੜਾ ਆਉਂਦਾ ਉਹ ਜੀ ਦੇਣਾ, ਮੈਂ ਮੈਨੂੰ ਇੰਗਲਿਸ਼ ਆਉਂਦੀ ਨਹੀਂ
ਉਹ ਚ ਹੀ ਦੇਣਾ ਫਿਰ, ਹਾਂ, ਉਹਨੇ ਉਹ
ਸਹੀ ਹੈ ਸਰ,
ਹੈ।
ਚ ਹੀ ਦੇਣਾ।
ਸਹੀ ਹੈ। ਮੰਮੀ ਨੂੰ ਸਿਖਾਉਣੇ ਆ ਥੋੜਾ ਜਿਹਾ ਅੱਧਾ ਕੁ ਨਾਮ ਲਿਖਣਾ।
ਹਾਂ, ਕਿਤੇ ਫੋਟੋਗ੍ਰਾਫੀ ਦੇਣੀ ਹੋਵੇ ਤਾਂ
ਹਾਂ।
ਮੈਂ ਕੀ ਪੂਰੀ ਪੀ ਲਵਾਂ, ਵਿੱਚੇ ਪਈ ਰਹੂਗੀ ਕੱਪ ਦੇ ਵਿੱਚ।
ਅੱਛਾ, ਮੇਰੇ ਪੀਣ ਨੂੰ ਕਹਿਣਾ ਵਾ, ਆਪਨੇ ਡੋਲੀ ਉਹਦੇ ਕੋਈ ਫਿਕਰ ਨਹੀਂ।
ਅੱਛਾ ਜੀ, ਅਗਰ ਪਰਸੋਂ ਚਾਦਰ ਲਾਈ ਆ ਹਜੇ। ਆ ਡੋਲੀ ਤਾਂ ਤੇਰੇ ਕੱਪ ਜਾ, ਕੱਪ ਕਿਹਦਾ ਵਾ?
ਤੁਸੀਂ ਡੋਲੀ।
ਮੈਂ ਕਿਤੇ ਡੋਲੀ
ਆਹ ਆ
ਮੈਂ ਇਹ ਫੜੀ ਹੈ, ਇਸ ਮਾਰੀ ਮੇਰੇ ਤੋਂ ਉਹ ਇਧਰੋਂ ਕੇ ਲੱਗਿਆ।
ਹਾਂ, ਤਾਂ ਹੱਥ ਵੱਜਾ ਤਾਂ ਫੇਰ ਦੋਨਾਂ ਨੇ ਮਾਰੀਆਂ ਪਟੋਕੀਆਂ ਨੇ।
ਮਾਰੀ ਤਾਂ ਮੈਂ ਤੇਰੇ।
ਆਹੋ, ਤੂੰ ਮਜ਼ਾਕ ਨਾ ਮਾਰਦਾ, ਸਾਡਾ ਮਨ ਕਰਤਾ ਇੱਧਰ ਤਾਂ ਤੂੰ ਇਹਨੂੰ ਚਾਦਰ ਨੂੰ ਲਾ ਕੇ ਚੱਲ। ਮੇਰੇ ਆ ਵੇਖ, ਲੱਤ ਤੇ ਵੀ ਲਾਤੀ ਸਾਰੀ ਚਾਹ। ਵੇਖਾਂ ਲੈ, ਵੇਖਦਾ ਮੇਰੇ ਵਾਲਾ।
आपका मुंह इतना बड़ा है कि कैमरे में फिट नहीं बैठ रहा।
ਹਾਂ ਹਾਂ, ਜੋ ਲਾਗੇ ਕੈਮਰਾ ਕਰਾਂਗੇ ਤਾਂ ਫਿੱਟ ਕਿੱਥੋਂ ਆਊਗਾ ਪੂਰਾ?
नहीं, आपका मुंह बहुत बड़ा है।
ਚਲੋ ਵੱਡਾ ਹੀ ਸਹੀ।
ਇਹ ਸਾਡੇ ਰਸੋਈ 'ਚ ਨਾ ਇੱਕ ਚੂਹਾ ਵੜਿਆ ਹੈ ਜੀ, ਮੋਟਾ ਪੂਰਾ ਚੂਹਾ, ਤੇ ਉਹ ਸਾਡੇ ਸਾਰੇ ਡੱਬੇ ਖਾਈ ਜਾਂਦਾ।
ਖਾਈ ਜਾਂਦਾ ਇਹ, ਮਾਰ ਨਹੀਂ। ਜਦੋਂ ਮੇਰੇ ਹੱਥ ਚੜ ਗਿਆ ਨਾ, ਵੇਖੀ ਆਈ, ਮੈਂ ਮਾਰ ਕੇ ਬਾਹਰ ਨਾ ਸੁੱਟਿਆ ਉਹਨੂੰ।
ਨਹੀਂ ਨਹੀਂ, ਵਿਚਾਰਾ ਆਪਦੀ ਯਾਰ ਰੋਜੀ ਰੋਟੀ,
ਵਿਚਾਰਾ ਵਿਚੂਰਾ ਨਹੀਂ,
ਆ ਵੇ ਆ ਵੇ, ਖਾਇਆ ਵੀ ਡੱਬਾ ਸਾਡਾ।
ਆਪਦਾ ਰੋਜੀ ਰੋਟੀ ਖਾ ਰਿਹਾ,
ਮੈਂ ਭੁੱਲ ਜੂਗੀ, ਮੇਰੀ ਬਾਂਹ ਦੁਖਦੀ ਐਵੇਂ।
ਆਪਦੀ ਰੋਜੀ ਰੋਟੀ ਕਮਾ ਕੇ, ਆਪਦੀ ਰੋਜੀ ਰੋਟੀ ਕਮਾ ਕੇ ਖਾ ਰਿਹਾ
ਮੈਂ ਕੀ ਕਿਹਾ? ਮੈਂ ਭੁੱਲ ਜਾਣਾ ਵੀ ਮੇਰੀ ਬਾਂਹ ਦੁਖਦੀ, ਮੇਰੀ ਬਾਂਹ ਦਿਖਾਉਣ ਗਿਆ ਹੀ ਨਹੀਂ ਮੁੜ ਕੇ ਹੁਣ।
ਆਪਦੀ। ਅੱਛਾ ਠੀਕ ਆ ਜੀ, ਮੈਂ ਨਹੀਂ ਗਿਆ ਹੈ ਸਰ, ਦੇਖ ਲਓ ਮੈਂ ਨਹੀਂ ਗਿਆ।
ਅੱਛਾ ਲੈ
ਆਪ ਨਹੀਂ, ਮੈਂ ਉੱਠ ਕੇ ਤਿਆਰ ਬੈਠੀ ਨਹੀਂ, ਮੈਂ ਤਿਆਰ ਆ, ਮੈਨੂੰ ਲੈ ਜਲਦੀ।
ਲੈ ਲੈ, ਕਮਾਲ ਆ ਬੜੇ, ਤੂੰ ਤੁਰੇਗਾ ਤਾਂ ਹੀ ਲੈ ਕੇ ਮੈਂ ਤੁਰੂੰਗੀ
ਮੰਮੀ ਤਿਆਰ, ਮੰਮੀ ਤਿਆਰ ਹੋ ਜਾ।
ਵੰਡਰਫੁਲ।
ਹੈਂ।
ਮੰਮੀ ਤਿਆਰ ਹੋ ਜਾਓਗੇ, ਚਲੋ।
ਚੱਲ ਮੈਂ ਤਿਆਰ ਹੋ ਜਾਣੀ, ਚੱਲ।
ਬੁੜੀਆਂ ਨਾਲ ਕਦੇ ਕੋਈ ਪੂਰਾ ਨਹੀਂ ਆ ਸਕਦਾ। ਹੁਣ ਤਾਂ ਹੋਣਾ ਨਹੀਂ, ਉਹਨੇ ਪੰਜ ਵੱਜ ਗਏ। ਬੁੜੀਆਂ ਨਾਲ ਕਦੇ ਕੋਈ ਪੂਰਾ ਨਹੀਂ ਆ ਸਕਦਾ।
ਪੰਜ ਵਜੇ ਨਾ, ਨਹੀਂ, ਪੰਜ ਵਜੇ ਤੋਂ ਮਗਰੋਂ ਹੁੰਦਾ ਨਹੀਂ।
ਕਹਿੰਦੇ ਬੁੜੀਆਂ ਦਿਨ ਦੇ ਵਿੱਚ ਵੀਹ ਹਜ਼ਾਰ ਸ਼ਬਦ ਬੋਲਦੀਆਂ ਤੇ ਬੰਦਾ ਦਿਨ ਦੇ ਵਿੱਚ ਦਸ ਹਜ਼ਾਰ ਸ਼ਬਦ ਬੋਲਦਾ। ਪਤਾ ਕਿਉਂ?
ਝੂਠ ਕਿ ਸੱਚ?
ਬੁੜੀ ਕਹਿੰਦੀ ਬੰਦੇ ਨੂੰ ਫਿਰ ਦੋ ਵਾਰੀ ਸਮਝਾਉਣਾ ਹੀ ਪੈਂਦਾ।
ਨਹੀਂ ਨਹੀਂ, ਸੱਚ ਬੋਲਦਾ ਕਿ ਝੂਠ ਹੈ?
ਆਪੇ ਦੋ ਵਾਰੀ ਹੋ ਗਿਆ, ਵੀਹ ਹਜ਼ਾਰ ਹੋ ਗਿਆ।
ਤੇ ਤੁਹਾਨੂੰ ਦੋ ਵਾਰੀ ਨਹੀਂ, ਤੁਹਾਨੂੰ ਚਾਰ ਚਾਰ ਵਾਰੀ ਦੱਸਣਾ ਪੈਂਦਾ।
ਆਹੋ, ਇੱਕ ਗੱਲ ਪੰਜ ਛੇ ਵਾਰੀ ਹੋ ਫੇਰ ਸੁਣਦਾ।
ਮਨ
ਹੁਣ ਵੇਖ ਸੱਚੀ ਗੱਲ ਤੇ ਕਿੰਨਾ ਛੜੇਕ ਲੱਗਦਾ ਇਹਨੂੰ ਸੱਚੀ ਗੱਲ ਤੋਂ।
ਆ ਜੀ ਆ ਜੀ ਮਾਂ ਮੇਰੀ ਆ, ਪਰ ਮੇਰੀ ਗੱਲ ਨਹੀਂ ਸੁਣਦੀ, ਇਹ ਉਹਦੀ ਗੱਲ ਜ਼ਿਆਦਾ ਮੰਨਦੀ ਆ। ਉਹਦਾ ਸਾਥ ਦਿੰਦੀ, ਮੇਰਾ ਕਿਉਂ ਨੀ ਸਾਥ ਦਿੰਦੀ ਤੂੰ?
ਹੈ ਉਹ ਮੇਰੀ ਨੂੰਹ ਆ।
ਮੈਂ ਤੂੰ ਮੈਨੂੰ ਭੁੱਲ ਗਈ।
ਭੁੱਲਦੀ ਤਾਂ ਮੈਂ ਕਿਸੇ ਮੈਂ ਭੁੱਲਦੀ ਤੇ ਮੈਂ ਕਿਸੇ ਨੂੰ ਨਹੀਂ।
ਹਾਏ ਮੇਰੇ ਬਾਬਲਾ, ਉਹ ਉਹ ਕਹਿੰਦਾ ਹਾਏ ਮੇਰੇ ਬਾਬਲਾ, ਤੂੰ ਮੈਨੂੰ ਭੁੱਲ ਗਿਆ।
ਨਾ ਮੈਂ ਨੂੰਹ ਨੂੰ ਭੁੱਲਦੀ ਆ ਤੇ ਨਾ ਮੈਂ ਪੁੱਤ ਨੂੰ ਭੁੱਲਦੀ ਆ, ਨਾ ਮੈਂ ਧੀ ਨੂੰ ਭੁੱਲਦੀ, ਜਵਾਈ ਨੂੰ, ਕਿਸੇ ਨੂੰ ਨਹੀਂ ਭੁੱਲਦੀ ਮੈਂ ਤਾਂ।
ਕਿਵੇਂ
ਹੈਂ?
ਗੋਭੀ ਖਾਣੀ ਕਿ ਬੈਂਗਣ?
ਗੋਭੀ ਵੀ ਲਿਆਈ ਮੈਂ, ਦੇਸੀ ਗੋਭੀ ਆ,
ਬੈਂਗਣ ਖਾਣੇ ਆ? ਗੋਭੀ ਮੈਂ ਕਦੋਂ ਖਾਣਾ ਹੁੰਦਾ?
ਖਿਲਾਵਾਂਗੇ ਅਸੀਂ।
ਗੈਮ ਬੈਂਗ ਗੈਂਬਨ ਬਣਾ ਲਓ। ਮੈਂ ਕਿਹਾ ਮੈਂ ਕਿਹਾ ਗੈਂਬਨ ਬਣਾ ਲਓ, ਗੈਂਬਨ ਬਣਾ ਲਓ, ਅ- ਬੋਗੀ ਨਹੀਂ ਖਾਣੀ।
ਪੱਤਾ ਗੋਭੀ ਗਾਜਰਾਂ ਅਜੇ ਕੋਈ ਹੈ ਨਹੀਂ ਸੀਗੀਆਂ।
ਗਾਜਰਾਂ ਵੀ ਲਿਆਇਓ।
ਗਾਜਰਾਂ ਯਾਰ ਹੁਣ ਤੈਨੂੰ ਪਤਾ ਸਟੋਰਾਂ ਵਾਲੀਆਂ ਹੋਣਗੀਆਂ, ਕੀ ਵਧੀਆ ਹੋਊਗਾ ਉਹਨਾਂ 'ਚ।
ਸਟੋਰਾਣੀਆਂ ਕਿਉਂ, ਹੁਣ ਤਾਂ ਆ ਗਿਆ ਸੀਜ਼ਨ ਗਾਜਰਾਂ ਦਾ।
ਪੀੜੀਆਂ ਜੀ
ਸੀਜ਼ਨ ਤਾਂ ਆ ਗਿਆ, ਬਟ ਮੈਨੂੰ ਨਹੀਂ ਲੱਗਦਾ ਵਧੀਆ ਹੋਣਗੀਆਂ ਮੰਮੀ, ਹਨਾ?
ਨਹੀਂ, ਉਵੇਂ ਪੀੜੀਆਂ ਜਿਹੀਆਂ ਵੀ ਸਵਾਦ ਨਹੀਂ ਹੁੰਦੀਆਂ ਦੇਖਣੀਆਂ
ਮੈਨੂੰ ਲੱਗਦਾ ਵੀ ਨਹੀਂ ਸਵਾਦ ਹੋਣਗੇ।
ਹੈ। ਉਹ ਤੇ ਪਾਣੀ ਪਾਈਏ ਹੁਣ ਮੰਜੇ ਤੇ ਕਰਕੇ ਕਲਿਆਣ ਇਹ ਹੁਣ ਚਾਪੜ ਜਿਹਾ।
ਹੂੰ।
ਅੱਜ ਮੈਂ ਤੁਹਾਨੂੰ ਬੂਟੇ ਗਿਣਾਵਾਂ, ਸਾਡੇ ਬੂਟੇ ਕਿੰਨੇ ਆ ਦੇਖੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਹਾਂ, ਦੇਸੀ ਆ ਵੀ ਲਿਫਾਫੇ
ਅੱਠ ਮੈਂ ਕਹਿੰਦਾ ਅੱਠ, ਨੌ, ਦਸ, ਗਿਆਰਾਂ, ਉਹ ਪਰਲੀ ਸਾਈਡ ਕੁਛ ਗਿਆਰਾਂ ਹੈ, ਗਿਆਰਾਂ, ਬਾਰਾਂ, ਖੜ ਜਾ, ਬਾਰਾਂ ਆ ਵੀ ਆ ਵੀ ਚੱਲ ਬਾਰਾਂ, ਤੇਰਾਂ, ਚੌਦਾਂ,
ਪਏ ਖਾਲੀ ਆ। ਉਹ ਕਿਹੜਾ ਬਲਬਲਾ ਆ ਵੀ ਬਲਬਲਾ
ਚੌਦਾਂ,
ਉਹ ਵੱਡਾ ਗਿਣ ਲਿਆ।
ਉਹ ਕਿਹੜਾ?
ਚੌਦਾਂ, ਹਾਂ ਹਾਂ ਗਿਣ ਲੈ, ਨਹੀਂ ਪੰਦਰਾਂ ਨਹੀਂ ਗਿਣਿਆ ਉਹ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ ਤੇ ਪੱਚੀ। ਪੱਚੀ ਬੂਟੇ ਆ, ਪੱਚੀ ਬੂਟੇ।
ਹਜੇ ਮੈਂ ਉਹੋ ਜਿਹਾ ਲੈਣਾ।
ਵਿੱਚ ਵਾਲਾ ਵਿੱਚ ਵਾਲਾ ਨਹੀਂ ਗਿਣਿਆ ਆਪਾਂ।
ਮੈਂ ਕੀ ਕਿਹਾ?
ਪੱਚੀ ਤਾਂ ਇਹੀ ਹੋ ਗਏ ਗਮਲਿਆਂ ਵਾਲੇ, ਮਤਲਬ ਗਮਲਿਆਂ ਤੋਂ ਇੱਕ ਬਿਨਾਂ ਵਾ। ਪੱਚੀ,
ਕਿਉਂ, ਇੱਕ ਪਰੇ ਗੁਲਾਬ ਦਾ ਵੀ ਆ,
ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅੜਤਾਲੀ, ਉਣੰਜਾ।
ਗੁਲਾਬ ਵਾਲਾ।
ਉਣੰਜਾ ਇੱਕ ਨਿੰਮ ਨੂੰ ਨਹੀਂ
ਸੈਂਤੀ ਦਾ ਅਠੱਤੀ ਹੁੰਦੀ ਆ,
ਏਡਾ ਕਿ ਨਿੰਬੂ ਵੀ ਲੱਗਾ ਹੋਇਆ ਤੇ ਏਡਾ ਕਾ।
ਇੱਕ ਬਸ, ਉਹ ਫਿਰ ਪੰਜਾਹ ਹੋ ਗਏ ਪੂਰੇ।
ਅਠੱਤੀ, ਉਨਤਾਲੀ, ਚਾਲੀ ਐ ਹੁੰਦੇ ਆ।
ਆ ਲੈ ਜਾ
ਉਣੰਜਾ ਕਿੱਧਰ ਚੱਲ ਗਿਆ? ਇਹਦੇ ਆ ਗਏ ਸੀ,
ਹੋਰ
ਮੈਂ ਕਿਹਾ ਭੁੱਲ ਗਿਆ,
ਦੇ ਮੰਮੀ ਸਾਡੀ ਨੇ ਵੀ ਪੂਰੀਆਂ ਕਿੰਨੀਆਂ ਕਲਾਸਾਂ ਪੜ੍ਹੀਆਂ?
ਗਿਣਤੀ ਭੁੱਲ ਗਈ ਮੰਮੀ ਹੈ। ਛੇ।
ਹਾਂਜੀ,
ਹਾਂ,
ਗੱਡੀ ਉਧਰ
ਆ ਰਹੀ ਖੜੀ ਇੱਥੇ।
ਕਾਕੇ ਘਰੇ ਖੜੀ ਆ। ਹਾਂ ਦੱਸ, ਕਿੰਨੀ ਕਲਾਸਾਂ ਪੜ੍ਹੀ?
ਛੇ
ਛੇ ਤੇ ਨਹੀਂ ਪੜ੍ਹੀ?
ਹੋਰ ਖੜੀ ਆ।
ਪੜ੍ਹੀਆਂ ਫਿਰ ਗਿਣਤੀ ਤਾਂ ਨੌ ਦੀ ਨਾ ਹੋਣੀ।
ਹਾਂ, ਉਹ ਨਹੀਂ, ਤੂੰ ਭੁੱਲਿਆ ਸੀ ਤਾਂ ਮੈਂ ਤੈਨੂੰ ਦੱਸਿਆ ਸੀ, ਤੂੰ ਕਹਿੰਦਾ ਮੈਂ ਭੁੱਲਿਆ ਨਹੀਂ।
ਨਹੀਂ, ਐਵੇਂ ਮਾਰੀ ਜਾਂਦੀ, ਛੇ ਕਲਾਸਾਂ ਨਹੀਂ ਪੜ੍ਹੀ ਗਈ, ਇਹ ਪੜ੍ਹੀ ਇੱਕ ਕਲਾਸ।
ਮੈਂ ਉਹ ਕਹਿੰਦੀ।
ਹੁਣ ਮੰਮੀ ਪਕਾਈ ਜਾਂਦੀ ਰੋਟੀਆਂ ਥੱਲੇ ਬਹਿ ਕੇ ਸਟਾਈਲ ਨਾਲ।
ਹੋਰ।
ਅੰਦਰਲੇ ਤੇ ਨਹੀਂ ਲਾਉਂਦੇ ਹੁੰਦੇ।
ਖੜ ਕੇ ਪਕਾਉਣੀਆਂ ਪੈਣੀਆਂ, ਮੈਂ ਕਿਹਾ ਇੱਥੇ ਪਕਾ ਲੈਣੀ ਆ। ਹੂੰ।
ਸਹੀ ਆ, ਇੱਥੇ ਕੀ ਆ।
ਹੌਲੀ ਹੌਲੀ ਬੰਦਾ ਰਮ ਕੇ ਰਮ ਕੇ ਲੱਗਾ ਰਹਿੰਦਾ। ਹੂੰ।
ਬਸ ਹੁਣ ਅਸੀਂ ਇੱਕ ਕੰਮ ਕਰਨਾ, ਅਸੀਂ ਮੰਮੀ ਨੂੰ ਅੰਗਰੇਜ਼ੀ 'ਚ ਆਟੋਗ੍ਰਾਫ ਕਰਨੇ।
ਓ ਖੜਕ ਖੜਕ ਕੀਤਾ।
ਸੌਰੀ, ਖੜ ਗਈ ਥਾਲੀ। ਮੰਮੀ ਨੂੰ ਅਸੀਂ ਇੰਗਲਿਸ਼ 'ਚ ਆਟੋਗ੍ਰਾਫ ਕਰਨਾ ਸਿਖਾਉਣੇ ਆ ਬਸ।
ਨਹੀਂ, ਮੈਨੂੰ ਦੱਸੋ ਤੇ ਮੈਨੂੰ ਤਾਂ ਪਤਾ, ਮੈਨੂੰ ਕੀ ਪਤਾ ਸੀ ਇੰਗਲਿਸ਼ ਕਰੀ ਤੇ ਮੈਨੂੰ।
ਮੰਮੀ ਨੂੰ ਮੰਮੀ ਨੇ ਕਿਹਾ ਆਟੋਗ੍ਰਾਫ, ਕਹਿੰਦੀ ਉਹ ਕੀ ਹੁੰਦਾ?
ਫੇਰ ਮੈਨੂੰ ਕਦੀ ਦੱਸਿਆ ਨਹੀਂ, ਕਦੀ ਇਹੋ ਇਹੋ ਜਿਹੀ ਗੱਲ ਹੀ ਨਹੀਂ ਹੋਈ।
ਮੰਮੀ ਵਿਚਾਰੀ ਨੂੰ ਦੱਸਿਆ ਹੀ ਨਹੀਂ ਆਪਾਂ ਇਹ ਤੇ ਆਟੋਗ੍ਰਾਫ। ਉਹੀ ਤੇ ਗੱਲ ਆ ਵੀ ਜਿਵੇਂ ਆਪਾਂ ਕੋਈ ਯਾਰ ਬੁਲਾ ਲੈਂਦਾ ਹਨਾ ਜਿੱਦਾਂ, ਤੇ ਨਾਲੇ ਕੋਈ ਇਨਵਾਈਟ ਕਰ ਲੈਂਦਾ, ਉੱਥੇ ਜਾ ਕੇ ਉਹ ਕਹਿਣ ਵੀ ਮੰਮੀ ਨੂੰ ਵੀ ਆਟੋਗ੍ਰਾਫ ਦਿਓ, ਤੇ ਮੰਮੀ ਨੂੰ ਕਰਨੇ ਨਾ ਆਉਣ ਸਾਈਨ ਹਨਾ।
ਹੂੰ ਹੂੰ। ਤੇ ਮੰਮੀ ਕਿਹੜਾ ਵੇ ਸਾਡੀ, ਨਹੀਂ ਨਹੀਂ, ਮੰਮੀ ਸਾਡੀ ਕਿਹੜਾ ਇੰਨੀ ਪੜ੍ਹੀ, ਮੰਮੀ ਤੇ ਹਿੰਦੀ ਚ ਹੀ ਕਰੂਗੀ ਲੈ। ਹੂੰ।
ਸਾਨੂੰ ਤੁਸੀਂ ਨਹੀਂ ਸਪੋਰਟ ਕੀਤੀ, ਇੱਥੋਂ ਤਾਈਂ ਪਹੁੰਚੇ ਹਾਂ, ਪਿਆਰ ਮਿਲਦਾ ਬਹੁਤ ਘੈਂਟ ਲੱਗਦਾ ਇੰਨਾ ਸਿਰਾ ਕਿ ਛੱਡ ਗੱਲਾਂ ਨੂੰ, ਕਿਉਂਕਿ ਅਗਰ ਤੁਸੀਂ ਨਾ ਸਾਨੂੰ ਦੇਖਦੇ ਤਾਂ ਅਸੀਂ ਇੱਥੋਂ ਤਾਈਂ ਥੋੜ੍ਹੇ ਆਉਂਦੇ ਸੀ। ਤੁਸੀਂ ਸਾਨੂੰ ਦੇਖਦੇ ਆ, ਪਿਆਰ ਕਰਦੇ ਇੰਨਾ, ਤੇ ਉਹ ਚੀਜ਼ ਬਹੁਤ ਵਧੀਆ ਲੱਗਦੀ।
ਫੇਰ ਕਿੱਥੇ ਆਉਂਦੇ ਸੀ। ਹਾਂ।
ਜਿੰਨਾ ਮਾਂ ਪਿਓ ਨੇ ਸਾਥ ਦਿੱਤਾ, ਓਨਾ ਤੁਸੀਂ ਸਾਡਾ ਸਾਥ ਦਿੱਤਾ। ਤੁਸੀਂ ਵੀ ਮਾਂ ਪਿਓ ਦੇ ਨਾਲ ਸਾਡਾ ਸਾਥ ਦਿੱਤਾ, ਤਾਂ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਕਿ ਲੋਕੀ ਪਿਆਰ ਕਰਦੇ ਆ ਹਨਾ, ਤੇ ਉਹ ਚੀਜ਼ ਬਹੁਤ ਵਧੀਆ ਲੱਗਦੀ ਆ ਤੇ ਘੈਂਟ ਲੱਗਦਾ ਵਾ।
ਹਾਂ, ਪਿਆਰ ਕਰਦੇ ਆ।
ਜਿਹਨੇ ਵੀ ਮਿਲਣਾ ਹੋਇਆ ਕਰੇ, ਆਪਣੇ ਘਰੇ ਆ ਜਾਇਆ ਕਰੋ, ਜਿਹਨੇ ਵੀ ਮਿਲਣਾ ਹੋਇਆ ਕਰੇ ਹਨਾ। ਤੇ ਵਧੀਆ ਲੱਗਦਾ ਜਦੋਂ ਮਿਲਣ ਆਉਂਦਾ, ਉਦੋਂ ਸਗੋਂ ਹੌਸਲਾ ਹੋਰ ਵੱਧਦਾ।
ਹੋਰ
ਹੌਸਲਾ ਇੰਨਾ ਕੁ ਹੁੰਦਾ ਉੱਥੇ, ਹੌਸਲਾ ਇੰਨਾ ਹੋ ਜਾਂਦਾ ਫਿਰ ਤੇ ਵੀ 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 ਇੰਨਾ ਵੀ ਇੰਨਾ ਪਿਆਰ ਕਰਦੇ ਆ ਤੁਸੀਂ ਸਾਨੂੰ ਹਨਾ।
ਐਡਾ ਵੱਡਾ ਹੋ ਜਾਂਦਾ ਵੀ ਸਾਨੂੰ ਫੈਨ ਸਾਡੇ ਮਿਲਣ ਆਏ ਹਨਾ। ਹੂੰ। ਹਾਂ।
ਚਲੋ ਉਹਦਾ ਐਂਡ। ਸੋ ਤੁਹਾਨੂੰ ਇਹਦਾ ਵਲੋਗ ਕਿੱਦਾਂ ਲੱਗਾ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਾ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ।